ਸਤਿ ਸ਼੍ਰੀ ਅਕਾਲ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਤੇ ਪਾਈਦਾ ਚਾਨਣਾ ਤੇ ਇਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰੂਸਰੀਆ ਜੀ ਦਾ। ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਰਦੇ ਚਲੀਏ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਦਾ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਤੁਸੀਂ ਵੀ ਸੰਪਰਕ ਕਰ ਸਕਦੇ ਹੋ। ਨੰਬਰ ਹੈ 408 272 2500। Terkiana immigration law firm ਜੇ terkiana ਹੁਣਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। Krishan Dhanota Yuba City, Baljinder Singh Nijjar Woodland, GN lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੀ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਨੋਟ ਕਰ ਸਕਦੇ ਹੋ, ਨੰਬਰ ਹੈ 209 277 0113। Jaswinder Singh Nagra Roseville, Avtar Singh Sangha Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਰੁਖ ਕਰੀਏ ਜੇਕਰ ਖਬਰਾਂ ਦਾ ਤਾਂ ਸਭ ਤੋਂ ਪਹਿਲੀ ਖਬਰ ਤੇ ਆਉਂਦੇ ਹਾਂ। ਉਧਰ ਬਾਜਵਾ ਸਾਹਿਬ ਦੇ ਬਿਆਨ ਨੇ ਜ਼ਬਰਦਸਤ ਰੌਲਾ ਪਾ ਦਿੱਤਾ ਹੈ। ਅੱਜ ਕੱਲ੍ਹ ਇਹ ਬਿਆਨਾਂ ਵਾਲਾ ਮਾਮਲਾ ਖਾਸਾ ਭਖਦਾ, ਜਦੋਂ ਕੋਈ ਬਿਆਨ ਦਿੰਦਾ ਤਾਂ ਉਹਦੇ ਤੇ ਤਕਰੀਬਨ ਪਾਰਟੀਆਂ ਇੱਕ ਪੂਰਾ ਕੈਂਪੇਨ ਹੀ ਚਲਾ ਦਿੰਦੀਆਂ ਨੇ ਜੀ।
ਬਿਲਕੁਲ ਦਰੁਸਤ ਕਿਹਾ ਤੁਸੀਂ ਕਿ ਇਹ ਜਿਹੜੇ ਬਿਆਨ ਆ ਨਾ, ਪਹਿਲੀ ਗੱਲ ਤੇ ਮੇਰੇ ਖਿਆਲ ਦੇ ਨਾਲ ਦੇਖੋ, ਕਾਂਗਰਸ ਦੇ ਜਿਹੜੇ ਏਡੇ ਵੱਡੇ ਵੱਡੇ ਨੇਤਾ ਆ, ਇਹਨਾਂ ਨੂੰ ਥੋੜਾ ਜਿਹਾ ਆਪਣੇ ਆਪ ਨੂੰ ਵੀ ਦਰੁਸਤ ਕਰਨ ਦੀ ਜ਼ਰੂਰਤ ਆ। ਕਿ ਦੇਖੋ, ਜਦੋਂ ਤੁਹਾਡੀ ਟਸਲ, ਤੁਹਾਡਾ ਯੰਗ, ਤੁਹਾਡੀ ਮਤਲਬ ਕਿ ਰਾਜਨੀਤਿਕ ਲੜਾਈ ਇਸ ਪੱਧਰ ਦੀ ਹੋ ਜਾਵੇ ਕਿ ਜਿੱਥੇ ਤੁਹਾਡੇ ਸਾਹਮਣੇ ਬਹੁਤ ਮਤਲਬ ਕਿ ਚਲਾਕ, ਚੁਸਤ ਤੇ ਤੰਤਰ ਨੂੰ ਆਪਣੇ ਹੱਥਾਂ ਹੇਠ ਕਰੀ ਬੈਠਾ ਜਿਹੜਾ ਸਿਆਸੀ ਵਿਰੋਧੀ ਹੋਵੇ, ਤਾਂ ਤੁਸੀਂ ਸੋਚ ਕੇ ਚੱਲੋ। ਹੁਣ ਦੇਖੋ, ਮੇਰੀ ਗੱਲ ਸੁਣੋ, ਜਦੋਂ ਤੁਸੀਂ ਕਿੱਤਾ ਕਿਸਬ ਇਹਨਾਂ ਸਾਰੀਆਂ ਚੀਜ਼ਾਂ ਤੇ ਟਿੱਪਣੀ ਕਰੋਗੇ ਤਾਂ ਬੜਾ ਸੋਚ ਵਿਚਾਰ ਕੇ ਤੁਹਾਨੂੰ ਚੱਲਣਾ ਪਊਗਾ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਗਾਂਹ, ਕਿਉਂਕਿ ਵਰਣ ਵੰਡ ਦਾ ਸਿਸਟਮ ਹੈ, ਜਾਤ ਪ੍ਰਥਾ, ਉਹ ਸਾਰੀਆਂ ਚੀਜ਼ਾਂ ਕਈ ਵਾਰ ਭਾਈਚਾਰਕ ਪੱਧਰ ਤੇ ਤੁਹਾਨੂੰ ਪਰੇਸ਼ਾਨੀ ਚ ਪਾ ਜਾਂਦੀਆਂ ਨੇ। ਹੁਣ ਹੈ ਤੇ ਵੈਸੇ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਇੱਥੇ ਕੋਈ ਜਾਤੀਗਤ ਟਿੱਪਣੀ ਤੇ ਹੋਈ ਨਹੀਂ ਸੀ। ਦਰਅਸਲ ਕੀ ਆ ਕਿ ਕਾਂਗਰਸ ਦੀ ਰੈਲੀ ਹੋਈ, ਉਹਦੇ ਵਿੱਚ ਪ੍ਰਤਾਪ ਬਾਜਵਾ ਨੇ ਆਖਿਆ ਕਿ ਇਹ ਬੈਂਡ ਵਜਾਉਣ ਵਾਲਾ ਯਾਨੀ ਈਟੀਓ, ਇਹ ਜਿਹੜਾ ਹੈ ਈਟੀਓ ਭਾਈ, ਇਹ ਹੁਣ ਪੰਜਾਬ ਦਾ ਬੈਂਡ ਵਜਾ ਰਿਹਾ ਤੇ ਇਹਦਾ ਬੈਂਡ ਅਸੀਂ ਵਜਾਵਾਂਗੇ, ਇਹਨਾਂ ਨੇ ਇਹ ਗੱਲ ਕਹੀ। ਤੇ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਰਾਜਾ ਵੜਿੰਗ ਨੇ ਕਿਹਾ ਕਿ ਸਾਡੀ ਰੈਲੀ ਦੇ ਹੋਰਡਿੰਗਸ ਲਾ ਰਿਹਾ ਸੀਗਾ ਫਲਾਂ ਢਮਕਾ, ਕਿ 3 ਕੁ ਮਿੰਟ ਲੱਗਦੇ ਫਿਰ ਧੌਣ ਮਰੋੜਨ ਨੂੰ, ਸਾਨੂੰ ਰਾਹੁਲ ਨੇ ਸਿਖਾਇਆ ਹੈ ਕਿ ਡਰਨਾ ਨਹੀਂ। ਇਹ ਵੀ ਗੱਲ ਠੀਕ ਹੋ ਗਈ ਕਿ ਡਰਨਾ ਕਾਹਤੋਂ ਆ। ਪਰ ਹੁਣ ਦੇਖੋ, ਵਿਵਾਦ ਜਿਹੜੀ ਗੱਲ ਤੇ ਹੋਇਆ ਉਹ ਹੋਇਆ ਕਿ ਬਈ ਇਸਨੇ ਯਾਨੀ ਪ੍ਰਤਾਪ ਸਿੰਘ ਬਾਜਵਾ ਜੀ ਦੇ ਬਿਆਨ ਨੇ ਦਲਿਤ ਭਾਈਚਾਰੇ ਦਾ ਅਪਮਾਨ ਕੀਤਾ ਹੈ। ਤਾਂ ਮਾਮਲਾ ਇਸ ਪੱਖ ਤੋਂ ਕਹਿ ਲਓ ਫਿਰ ਕਸੂਤਾ ਹੋ ਗਿਆ। ਆਮ ਆਦਮੀ ਪਾਰਟੀ ਨੇ ਕੀ ਕਰਿਆ ਕਿ ਨਾ ਸਿਰਫ ਇਸ ਚੀਜ਼ ਨੂੰ ਜੋੜਿਆ ਇਸ ਪਾਸੇ, ਬਲਕਿ ਜੋ ਇਹਨਾਂ ਨੇ ਬੀਤੇ ਦਿਨੀ ਕਿਸਾਨਾਂ ਉੱਤੇ ਕਹਿਰ ਝੁਲਾਇਆ, ਉਸ ਨੈਰੇਟਿਵ ਨੂੰ ਵੀ ਇਹਨਾਂ ਨੇ ਮਾਤ ਦਿੱਤੀ ਇਸ ਖਬਰ ਦੇ ਰਾਹੀਂ, ਕਿਉਂਕਿ ਮੀਡੀਆ ਤੇ ਪੰਜਾਬੀ ਮੀਡੀਆ ਜ਼ਿਆਦਾਤਰ ਕੰਟਰੋਲਡ ਹੈ ਇਸ ਟਾਈਮ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ। ਵੱਡੇ ਵੱਡੇ ਧੁਰੰਦਰ ਵੀ ਹੁਣ ਤੇ ਧੋਤੇ ਗਏ ਨੇ। ਤਾਂ ਲਿਹਾਜ਼ਾ ਉਹ ਜਿਹੜਾ ਮੀਡੀਆ ਦਾ ਕੰਟਰੋਲਡ ਹਿੱਸਾ ਹੁੰਦਾ, ਫਿਰ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਐਸਾ ਵੇਗ ਵਹਾ ਦਿੰਦਾ ਹੈ ਕਿ ਜਿਹਦੇ ਵਿੱਚ ਫਿਰ ਦੂਜੀਆਂ ਖਬਰਾਂ ਜਿਹੜੀਆਂ ਉਹ ਅੜਦੀਆਂ ਹੀ ਨਹੀਂ। ਤਾਂ ਫਿਲਹਾਲ ਕੀ ਹੈ ਕਿ ਜਿਹੜਾ ਉਹ ਕਿਸਾਨਾਂ ਦੇ ਉੱਤੇ ਕੀਤਾ ਜ਼ਬਰ ਇਹਨਾਂ ਵਾਸਤੇ ਇੱਕ ਕਸੂਤੀ ਖਬਰ ਬਣ ਗਿਆ। ਉਹ ਨੈਰੇਟਿਵ ਵੀ ਜਿਹੜਾ ਵਰਤਾਂਤ ਵੀ ਜਿਹੜਾ ਸੀਗਾ ਉਹਦੀ ਜਗ੍ਹਾ ਤੇ ਇਹਨਾਂ ਨੇ ਆਪਣਾ ਕੰਮ ਚਲਾ ਦਿੱਤਾ। ਹੁਣ ਅੱਜ ਤੁਸੀਂ ਵੇਖੋ ਕਿ ਐਮਐਲਏ ਹੋਸਟਲ ਚੋਂ ਨਿਕਲ ਕੇ ਪ੍ਰਤਾਪ ਸਿੰਘ ਬਾਜਵਾ ਦੀ ਰਿਹਾਇਸ਼ ਤੇ ਪ੍ਰਦਰਸ਼ਨ ਕਰਨਾ ਸੀ, ਬੈਂਡ ਬਾਜੇ ਵਾਲਾ ਬੁਲਾ ਲਿਆ ਇਹਨਾਂ ਨੇ ਤੇ ਅਸੀਂ ਤੇ ਬੈਂਡ ਬਾਜਿਆਂ ਦੇ ਨਾਲ ਜਾਵਾਂਗੇ। ਚੰਡੀਗੜ੍ਹ ਪੁਲਿਸ ਨੇ ਇਹਨਾਂ ਨੂੰ 10 ਲਾਂਘਾਂ ਨਹੀਂ ਪੁੱਟਣ ਦਿੱਤੀਆਂ, ਉੱਥੇ ਹੀ ਰੋਕ ਲਿਆ। ਜਦ ਰੋਕ ਲਿਆ, ਬੈਰੀਕੇਡਿੰਗ ਤੋੜਨ ਦਾ ਯਤਨ ਕੀਤਾ ਗਿਆ, ਤਦ ਉਹਨਾਂ ਨੇ ਜਾਲ ਵਾਲੀਆਂ ਤੋਪਾਂ ਮਾਰੀਆਂ, ਠੰਡੇ ਠੁੰਡੇ ਹੋ ਗਏ ਤੇ ਬਸ ਠੀਕ ਠਾਕ ਆ। ਕੁਝ ਇਹਨਾਂ ਦੇ ਆਗੂ ਹਿਰਾਸਤ ਦੇ ਵਿੱਚ ਲੈ ਲਏ, 2-4 ਘੰਟਿਆਂ ਬਾਅਦ ਉਹ ਵੀ ਛੱਡ ਦਿੱਤੇ। ਪਰ ਮੇਰੇ ਖਿਆਲ ਦੇ ਨਾਲ ਕਾਂਗਰਸ ਦੇ ਜਿਹੜੇ ਬਾਜਵਾ ਸਾਹਿਬ ਹੰਢੇ ਹੋਏ ਖਿਡਾਰੀ ਆ, ਉਹਨਾਂ ਦੇ ਇਸ ਬਿਆਨ ਨੇ ਆਮ ਆਦਮੀ ਪਾਰਟੀ ਦੇ ਹੱਥ ਮੌਕਾ ਲਵਾ ਦਿੱਤਾ, ਜਿਹਦੇ ਚੱਲਦਿਆਂ ਕਿਉਂਕਿ ਐਸਸੀ ਭਾਈਚਾਰੇ ਦੇ ਖਿਲਾਫ ਅੱਗੇ ਵੀ ਜਿਹੜੀ ਇਹਨਾਂ ਨੇ ਰਣਨੀਤਿਕ ਅਪਰੋਚ ਅਖਤਿਆਰ ਕੀਤੀ ਸੀ, ਉਹਨੇ ਕਾਂਗਰਸ ਦਾ ਨੁਕਸਾਨ ਕੀਤਾ ਸੀ, ਖਾਸ ਤੌਰ ਤੇ ਵੜਿੰਗ ਦੇ ਬਿਆਨ ਤੋਂ ਬਾਅਦ। ਤੇ ਹੁਣ ਇੱਕ ਵਾਰੀ ਫਿਰ ਨਵੇਂ ਸਿਰੇ ਤੋਂ ਇਸ ਮਾਮਲੇ ਤੇ ਆਮ ਆਦਮੀ ਪਾਰਟੀ ਨੇ ਕਹਿ ਲਓ ਕਿ ਪੋਜੀਸ਼ਨ ਲੈ ਲਈ ਆ। ਤਾਂ ਫਿਲਹਾਲ ਇੱਕ ਵੱਡੀ ਖਬਰ ਆ ਗਈ ਤੇ ਤੁਹਾਨੂੰ ਪਤਾ ਹੀ ਆ, ਗੜੀ ਸਾਹਿਬ ਜਿਹੜੇ ਆ ਐਸਸੀ ਕਮਿਸ਼ਨ ਦੇ ਚੇਅਰਮੈਨ, ਉਹ ਇਹੋ ਜਿਹੇ ਮੌਕਿਆਂ ਤੇ ਬੜੀ ਤਤਪਰਤਾ ਦਿਖਾਉਂਦੇ ਨੇ। ਤਾਂ ਹੁਣ ਸ਼ਾਮ ਨੂੰ ਇਹ ਖਬਰ ਆ ਗਈ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਉਹਨਾਂ ਵੱਲੋਂ ਤਲਬ ਕਰ ਲਿਆ ਗਿਆ, ਤਾਂ ਹੁਣ ਕਾਨੂੰਨੀ ਲੜਾਈ ਸਟਾਰਟ ਹੋ ਜਾਏਗੀ, ਕਿਉਂਕਿ ਇਹ ਚੈਲੰਜ ਕਰਨਗੇ ਜਾਂ ਏਦਾਂ ਉੱਦਾਂ ਤੁਹਾਨੂੰ ਪਤਾ ਹੀ ਅੱਗੇ ਰਾਜਾ ਵੜਿੰਗ ਬੜਾ ਕਸੂਤਾ ਫਸ ਗਿਆ ਸੀ। ਪਰ ਇੱਕ ਬਿਆਨ ਨੇ ਕਹਿ ਲਈਏ ਕਿ ਸਾਰੀ ਗੇਮ ਜਿਹੜੀ ਆ ਉਹ ਪਲਟ ਦਿੱਤੀ। ਤਾਂ ਫਿਲਹਾਲ ਆਪਾਂ ਕਹਿ ਸਕਦੇ ਹਾਂ ਕਿ ਇਸ ਬੈਂਡ ਵਾਜੇ ਵਾਲੇ ਬਿਆਨ ਤੇ ਤਾਂ ਬੈਂਡ ਵੱਜਾ ਪਿਆ ਰਾਜਨੀਤੀ ਦੇ ਦੂਜੇ ਮੁੱਦਿਆਂ ਦਾ, ਕਿਉਂਕਿ ਇਹੀਓ ਮੁੱਦਾ ਜਿਹੜਾ ਅੱਜ ਪੂਰੇ ਦਿਨ ਭਰ ਜੇ ਤੁਸੀਂ ਵੇਖੋਗੇ ਪੂਰੇ ਦਿਨ ਦੇ ਵਿੱਚ ਇਹ ਮੁੱਦਾ ਛਾਇਆ ਹੋਇਆ ਸੀ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੰਟਰੋਲਡ ਮੀਡੀਆ ਹੁੰਦਾ ਜੋ ਸਰਕਾਰ ਦਾ ਇਸ ਤਰ੍ਹਾਂ ਦਾ ਇਵੈਂਟ ਹੋਏਗਾ, ਚਾਹੇ ਪੋਲੀਟੀਕਲੀ ਹੋਵੇ ਚਾਹੇ PR exercise ਵਾਲਾ, ਉਸਨੂੰ ਇੰਨਾ ਸਪੇਸ ਦਿੱਤਾ ਜਾਂਦਾ, ਇੰਨਾ ਸਪੇਸ ਦਿੱਤਾ ਜਾਂਦਾ ਕਿ ਦੂਜੀਆਂ ਚੀਜ਼ਾਂ ਜਿਹੜੀਆਂ ਲੋਕਾਂ ਨਾਲ ਜੁੜੀਆਂ ਹੁੰਦੀਆਂ, ਹਿੱਤਾਂ ਨਾਲ ਜੁੜੀਆਂ ਹੁੰਦੀਆਂ, ਉਹਨਾਂ ਨੂੰ ਕੋਈ ਸਪੇਸ ਹੀ ਨਹੀਂ ਮਿਲਦਾ।
ਜੀ ਬਿਲਕੁਲ ਬਿਲਕੁਲ। ਇਸ ਤੋਂ ਅੱਗੇ ਵਧੀਏ ਤਾਂ ਉੱਧਰ ਗੁਰਪ੍ਰੀਤ ਸੇਖੋਂ, ਜਿਹਨੇ ਪਹਿਲਾਂ ਆਹ ਜ਼ਿਲ੍ਹਾ ਪ੍ਰੀਸ਼ਦ ਵਾਲੀ ਇਲੈਕਸ਼ਨ ਬੜੇ ਧੜੱਲੇ ਦੇ ਨਾਲ ਲੜੀ, ਉਹਨਾਂ ਦੀਆਂ ਪਤਨੀਆਂ ਇਹ ਚੋਣ ਜਿੱਤੀਆਂ, ਤੇ ਹੁਣ ਉਹਨਾਂ ਨੇ ਵੀ ਆਪਣੇ ਆਪ ਨੂੰ ਉਮੀਦਵਾਰ ਪਹਿਲਾਂ ਹੀ ਐਲਾਨ ਦਿੱਤਾ 27 ਦੇ ਲਈ, ਕਿ ਇਸ ਹਲਕੇ ਤੋਂ ਚੋਣ ਲੜਨ ਦੀ ਗੱਲ ਕਰ ਰਹੇ ਨੇ।
ਜੀਰੇ ਤੋਂ। ਅੱਛਾ ਦੇਖੋ, ਗੱਲ ਇਹ ਹੈ ਕਿ ਜੀਰੇ ਤੋਂ ਇਲੈਕਸ਼ਨ ਉਹ ਲੜਨਗੇ ਐਸਾ ਉਹਨਾਂ ਨੇ ਕਹਿ ਦਿੱਤਾ ਹੈ। ਗੱਲ ਇਹ ਆ ਕਿ ਉੱਥੇ ਫਿਰ ਹੌਟ ਸੀਟ ਬਣ ਗਈ ਸਮਝ ਲਓ, ਇਮਕਾਨ ਬਣ ਗਏ ਨੇ, ਕਿਉਂਕਿ ਜਿੱਦਾਂ ਜਿੱਦਾਂ ਆਪਾਂ ਦੇਖਦੇ ਹਾਂ ਕਿ ਕੁਲਵੀਰ ਸਿੰਘ ਜੀਰਾ ਜਿਨ੍ਹਾਂ ਦਾ ਆਧਾਰ ਵੀ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ, ਉਹ ਹੋ ਗਏ ਤੇ ਫਿਰ ਨਾਲ ਆ ਗਏ ਕਟਾਰੀਆ ਸਾਹਿਬ ਜਿਹੜੇ ਸਿਟਿੰਗ MLA ਆ ਝਾੜੂ ਵਾਲਿਆਂ ਦੇ, ਤੇ ਇਧਰੋਂ ਗੁਰਪ੍ਰੀਤ ਸੇਖੋਂ ਆ ਗਿਆ। ਬੰਦੇ ਤਿੰਨੇ ਹੀ ਧੜੱਲੇਦਾਰ ਨੇ ਫਿਲਹਾਲ। ਤਾਂ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਗੁਰਪ੍ਰੀਤ ਸੇਖੋਂ ਨੇ ਬੜਾ ਵੱਡਾ ਮੂਵ ਖੇਡਿਆ ਜੀ, ਕਿਉਂਕਿ ਵੈਸੇ ਇਹਨਾਂ ਦਾ ਜਿਹੜਾ ਪਿੰਡ ਆ ਮੁੱਦਕੀ, ਉਹਦੇ ਜਨਾਬ ਪੈਂਦਾ ਆ ਕਿ ਜਿਹੜਾ ਆਪਾਂ ਉਹਨੂੰ ਹਲਕਾ ਵੇਖੀਏ ਉਹ ਫਿਰੋਜ਼ਪੁਰ ਦਿਹਾਤੀ ਆ, ਤੇ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਆਪਾਂ ਇਹ ਵੀ ਅੱਗੇ ਪੰਗਾ ਵੇਖਿਆ ਕਿ ਇਹਨਾਂ ਦਾ ਵਿਧਾਇਕ ਦੇ ਨਾਲ ਸਹਿਚਾਰ ਸੀ, ਪਰ ਬਾਅਦ ਦੇ ਵਿੱਚ ਚੇਅਰਮੈਨ ਬਣਾਉਣ ਵੇਲੇ ਇਹਨਾਂ ਦੀ ਜਿਹੜੀ ਗੱਲ ਸੀ ਉਹ ਇੰਨੀ ਜ਼ਿਆਦਾ ਵਿਗੜੀ ਕਿ ਖੁਦ ਸੇਖੋਂ ਨੂੰ ਰਾਜਨੀਤੀ 'ਚ ਉਤਰਨਾ ਪਿਆ, ਨਿੱਤਰਨਾ ਪਿਆ, ਚੈਲੰਜ ਹੋਏ ਤੇ ਉਹਨਾਂ ਚੈਲੰਜਾਂ ਦੇ ਨਤੀਜੇ ਜਿਹੜੇ ਆ ਉਹ ਤੁਸੀਂ ਵੇਖੇ ਹੀ ਆ ਤੇ ਹੁਣ ਤੁਸੀਂ ਦੱਸ ਵੀ ਦਿੱਤਾ। ਤਾਂ ਗੱਲ ਇਹ ਆ ਕਿ ਹੁਣ ਜੇ ਇਹ ਤੋਂ ਬਾਅਦ ਦੇਖੀਏ ਤਾਂ ਫਿਰੋਜ਼ਪੁਰ ਸ਼ਹਿਰੀ ਇੱਕ ਸੀਟ ਹੋ ਸਕਦੀ ਸੀ, ਫਿਰੋਜ਼ਪੁਰ ਇਹਨਾਂ ਦਾ ਆਪਣਾ ਜ਼ਿਲ੍ਹਾ, ਆਪਣਾ ਕਹਿ ਲਓ ਇਲਾਕਾ, ਇਹਨਾਂ ਨੇ ਉਸ ਦੀ ਬਜਾਏ ਮੁੱਦਕੀ ਦੇ ਬਿਲਕੁਲ ਨੇੜੇ ਆ ਜੀਰਾ ਸ਼ਹਿਰ, ਜੀਰੇ ਹਲਕੇ ਨੂੰ ਜਿਹੜਾ ਜਨਰਲ ਆ ਉਹਨੂੰ ਚੁਣਿਆ। ਹੁਣ ਦੇਖੋ ਗੱਲ ਇਹ ਆ ਕਿ ਗੁਰਪ੍ਰੀਤ ਸੇਖੋਂ ਇਹ ਕੈਟਾਗਰੀ ਦਾ ਗੈਂਗਸਟਰ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਫੇਰ ਸੁੱਖਾ ਕਾਹਲਵਾਂ ਤੋਂ ਲੈ ਕੇ ਨਾਭਾ ਜੇਲ੍ਹ ਬ੍ਰੇਕ ਕਾਂਡ, ਫਿਰ ਉਸ ਤੋਂ ਬਾਅਦ ਲੰਮੀ ਕੈਦ, ਉਸ ਤੋਂ ਬਾਅਦ ਬਾਹਰ ਆਉਣਾ, ਉਸ ਤੋਂ ਬਾਅਦ ਜਿਵੇਂ ਤੁਹਾਂ ਦੱਸਿਆ ਕਿ ਬਈ ਇੱਕ ਕਹਿ ਲਓ ਕਿ ਬੜੀ ਧਾਕੜ ਤਰੀਕੇ ਦੀ ਜਿੱਤ ਹਾਸਲ ਕਰਨੀ, ਨਾਲ ਦੀ ਨਾਲ ਇੱਦਾਂ ਲੱਗਦਾ ਕਿ ਜਿੱਦਾਂ ਗੁਰਪ੍ਰੀਤ ਸੇਖੋਂ ਨੂੰ ਪਤਾ ਲੱਗਿਆ ਕਿ ਰਾਜਨੀਤੀ ਦੇ ਵਿੱਚ ਕਿਸ ਤਰ੍ਹਾਂ ਚਮਕਿਆ ਜਾ ਸਕਦਾ, ਤਾਂ ਉਹ ਸਾਰਾ ਜਿਹੜਾ ਚਮਕ ਦਮਕ ਵਾਲਾ ਸਮਾਨ ਆ ਉਹ ਉਹਨਾਂ ਨੇ ਬਹੁਤ ਜਲਦੀ ਵਰਤਣਾ ਸ਼ੁਰੂ ਕਰ ਦਿੱਤਾ। ਬੀਤੇ ਦਿਨੀ ਮੈਂ ਇੱਕ ਸ਼ਾਦੀ 'ਚ ਗਿਆ ਸਾਂ, ਸਾਡੇ ਕਾਮਨ ਫਰੈਂਡ ਦੇ ਗਾਂਹ ਕਹਿ ਲਓ ਕਿ ਕਿਸੇ ਰਿਸ਼ਤੇਦਾਰ ਦੀ ਸ਼ਾਦੀ ਸੀ, ਉੱਥੇ ਗੁਰਪ੍ਰੀਤ ਸੇਖੋਂ ਵੀ ਆਇਆ ਸੀ। ਮੈਂ ਬਿਲਕੁਲ ਕੋਲ ਬੈਠ ਕੇ ਗੱਲ ਵੇਖੀ ਹੈ, ਮੈਂ ਵਿਟਨੈਸ ਹਾਂ ਇਸ ਗੱਲ ਦਾ, ਕਿਉਂਕਿ ਮੈਂ ਅਵਾ ਤਵਾ ਗੱਲ ਨਹੀਂ ਕਰਦਾ ਹੁੰਦਾ। ਗੁਰਪ੍ਰੀਤ ਸੇਖੋਂ ਦੇ ਨਾਲ ਫੋਟੋ ਖਿਚਾਉਣ ਦੀ ਰੁਚੀ ਜਿਹੜੀ ਮੈਂ ਵੱਡੇ ਵੱਡੇ ਬੰਦਿਆਂ 'ਚ ਵੇਖੀ ਉੱਥੇ, ਔਰ ਈਵਨ that ਕਿ ਕਿਉਂਕਿ ਮੇਰਾ ਇਹ ਕੰਮ ਆ ਤੇ ਮੈਂ ਬਹੁਤ ਨੇੜਿਓਂ ਨੋਟਿਸ ਕਰਦਾ ਹੁੰਦਾ, ਈਵਨ that ਕਿ ਜਿਹੜੇ ਅੱਲ੍ਹੜ ਉਮਰ ਦੇ ਵੇਟਰ ਸੀ, ਜਿਨ੍ਹਾਂ ਨੂੰ ਆਪਾਂ ਬਹਿਰੇ ਕਹਿੰਦੇ ਆ, ਉਹ ਵੀ ਭੌਂ ਭੌਂ ਕੇ ਇਲਤਜ਼ਾ ਕਰ ਰਹੇ ਸਨ ਗੁਰਪ੍ਰੀਤ ਸੇਖੋਂ ਨੂੰ ਕਿ ਇੱਕ ਤਸਵੀਰ ਹੋ ਜਾਵੇ। ਤਾਂ ਤੁਸੀਂ ਇਹ ਦੇਖ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਵਾਇਰਲ ਰੀਲਾਂ ਦਾ ਯੁੱਗ ਹੈ ਤੇ ਜਿਹੜਾ ਇਹਦੇ ਵਿੱਚ ਵਾਇਰਲ ਹੋ ਗਿਆ ਉਹਦੀ ਚੰਗੀ ਭੱਲ ਬਣ ਜਾਂਦੀ ਹੈ। ਹਾਲਾਂਕਿ ਵੋਟਾਂ ਜਿਹੜੀਆਂ ਹਾਸਲ ਕਰਨੀਆਂ ਕਿ ਟੇਢੀ ਖੀਰ ਵੀ ਹੁੰਦਾ, ਤਾਂ ਉਹ ਤਾਂ ਹੁਣ ਰਣਨੀਤਿਕ ਤੌਰ ਤੇ ਦੇਖਣਾ ਪਊ ਕਿ ਐਡੇ ਵੱਡੇ ਵੱਡੇ ਜਿਹੜੇ ਖਿਡਾਰੀ ਆ ਉਹਨਾਂ ਦੇ ਵਿੱਚ ਗੁਰਪ੍ਰੀਤ ਸੇਖੋਂ ਕਿਸ ਤਰ੍ਹਾਂ ਦਾ ਪ੍ਰਭਾਵ ਛੱਡਦੇ ਆ। ਕਿਉਂਕਿ ਇੱਕ ਪਾਸੇ ਜੇ ਤੁਸੀਂ ਵੇਖੋਗੇ ਤਾਂ ਜੀਰਾ ਫੈਮਿਲੀ, ਕੁਲਵੀਰ ਸਿੰਘ ਜੀਰਾ, ਇੰਦਰਜੀਤ ਸਿੰਘ ਜੀਰਾ, ਫਿਰ ਆ ਗਏ ਕਟਾਰੀਆ, ਕਟਾਰੀਆ ਵੀ ਪੁਰਾਣੇ ਖਿਡਾਰੀ ਆ, ਵੱਖ-ਵੱਖ ਪਾਰਟੀਆਂ ਚੋਂ ਹੋ ਕੇ ਆਏ ਆ। ਫਿਰ ਆ ਗਏ ਅਕਾਲੀ ਦਲ badal ਵਾਲੇ। ਦੇਖੋ ਇੱਥੇ ਬੜਾ ਵੱਡਾ ਇੱਕ ਲੋਕਾਂ ਲਈ ਕਹਿ ਸਕਦੇ ਦੁਵਿਧਾ ਵਾਲਾ ਪੁਆਇੰਟ ਆ ਕਿ ਕੀ ਅਕਾਲੀ ਦਲ badal ਸਪੋਰਟ ਕਰੂ ਗੁਰਪ੍ਰੀਤ ਸੇਖੋਂ ਨੂੰ? ਕੁਝ ਲੋਕਾਂ ਦਾ ਮੰਨਣਾ ਕਿ ਗੁਰਪ੍ਰੀਤ ਸੇਖੋਂ ਨੂੰ ਖਿਲਾਰਿਆ ਹੀ ਇਹਨਾਂ ਨੇ। ਨਹੀਂ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਜਿਹੜੀ ਸਪਸ਼ਟ ਕਰ ਦੇਵਾਂ ਕਿ ਜਨਮੇਜਾ ਸਿੰਘ ਸੇਖੋਂ ਉੱਥੇ ਹਰਪ੍ਰੀਤ ਸਿੰਘ ਹੀਰੋ ਵਾਸਤੇ ਡਟੇ ਹੋਏ ਨੇ। ਇਹਦਾ ਮਤਲਬ ਹੈ ਕਿ ਫਿਲਹਾਲ ਅੱਗੇ ਹੋ ਜਾਵੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਕਿ ਫਿਲਹਾਲ ਇੱਦਾਂ ਲੱਗਦਾ ਹੈ ਕਿ ਅਕਾਲੀ ਦਲ badal ਦੇ ਜਿਹੜੇ ਉੱਥੇ ਕੰਮ ਕਰਦੇ ਨੇ, ਵਰਕ ਕਰਦੇ ਨੇ ਹੀਰੋ ਸਾਹਿਬ, ਹੋ ਸਕਦਾ ਕਿ ਉਹ ਹੀ ਟਿਕਟ ਲੈ ਜਾਣ, ਤਾਂ ਫਿਰ ਉਸ ਸੂਰਤ ਦੇ ਵਿੱਚ ਸੇਖੋਂ ਆਜ਼ਾਦ ਹੋ ਜਾਣਗੇ ਜਾਂ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਤੇ ਨਿਰਭਰ ਹੋ ਜਾਣਗੇ। ਤਾਂ ਇਸ ਕਰਕੇ ਇੰਟਰਸਟਿੰਗ ਰਹੇਗਾ ਸਾਰਾ ਘਟਨਾਕ੍ਰਮ। ਪਰ ਹਲਚਲ ਪੂਰੀ ਹੋ ਗਈ ਆ। ਜਿਵੇਂ ਹੀ ਗੁਰਪ੍ਰੀਤ ਸੇਖੋਂ ਨੇ ਇੱਕ ਨਵੇਂ ਹਲਕੇ 'ਚ ਪੈਰ ਧਰਿਆ, ਮੈਂ ਕੱਲ੍ਹ ਤੋਂ ਹੀ ਫੋਲੋ ਕਰ ਰਿਹਾ ਸੀਗਾ ਕਿ ਗੱਡੀਆਂ ਦੇ ਕਾਫਲੇ ਤੇ ਰੀਲਾਂ ਐਨ ਸਟਾਰਟ ਹੋ ਗਈਆਂ, ਚਮਕਾਇਆ ਜਾ ਰਿਹਾ ਗੁਰਪ੍ਰੀਤ ਸੇਖੋਂ ਨੂੰ। ਤਾਂ ਫਿਲਹਾਲ ਜੀਰੇ ਵਾਲਿਆਂ ਨੂੰ ਇੱਕ ਰੌਚਕ ਟੱਕਰ ਦਾ ਮੁੱਢ ਤੇ ਵੱਜਦਾ ਦਿਖਾਈ ਦੇ ਰਿਹਾ।
ਕਿ ਉਹਨਾਂ ਦਾ ਐਸਾ ਕੋਈ ਕੈਂਡੀਡੇਟ, ਵਿਨਿੰਗ ਕੈਂਡੀਡੇਟ ਖਾਸ ਤੌਰ ਤੇ ਜਿਹੜਾ ਕਹਿ ਲਓ ਕਿ ਜੇਤੂ ਹੋਏਗਾ, ਕੀ ਉਹ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦਾ ਹੈਗਾ? ਕੱਲਾ ਧੜੱਲੇਦਾਰ ਹੋਣਾ, ਧਾਕੜ ਹੋਣਾ, ਉਹ ਗੁਰਪ੍ਰੀਤ ਜੀ ਕਾਫੀ ਨਹੀਂ ਹੁੰਦਾ। ਤਾਂ ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਰਹੇਗਾ।
ਜੀ ਬਿਲਕੁਲ ਬਿਲਕੁਲ। ਇਸ ਤੋਂ ਅੱਗੇ ਵਧੀਏ ਤਾਂ ਉਧਰ ਵਿਧਾਇਕਾ ਛੀਨਾ ਜਿਹੜੇ ਨੇ, ਉਹਨਾਂ ਦੀ ਨੂੰਹ ਉੱਤੇ ਪਰਚਾ ਪਾਉਣ ਦੇ ਮਾਮਲੇ 'ਚ ਹੁਣ ਦੂਜਾ ਪੱਖ ਸਾਹਮਣੇ ਆਇਆ ਜੀ, ਕੀ ਹੈ ਦੂਸਰਾ ਪੱਖ?
ਦੇਖੋ, ਗੱਲ ਇਹ ਆ ਕਿ ਦੂਜਾ ਪੱਖ ਜਿਹੜਾ ਹੈ ਉਹ ਸਾਡੇ ਨਾਲ ਸੰਪਰਕ ਕੀਤਾ ਕੁੜੀ ਵਾਲੀ ਫੈਮਿਲੀ ਨੇ। ਤਾਂ ਗੱਲ ਇਹ ਆ ਕਿ ਅੱਜ ਦਿਨ ਪਰ ਆਹੀ ਤੇ ਰੌਲਾ ਆ ਕਿ ਇੱਕ ਪਾਸੜ ਖਬਰ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਬੀਬੀ ਰਜਿੰਦਰ ਕੌਰ ਛੀਨਾ ਦੀ ਨੂੰਹ ਤੇ ਪਰਚਾ ਹੋ ਗਿਆ, ਸਭ ਨੇ ਪੜ੍ਹਿਆ, ਬੜੀ ਚਰਚਾ ਹੋਈ। ਤੁਸੀਂ ਮੈਨੂੰ ਦੱਸੋ, ਇੱਕ ਸਿੰਗਲ ਅਖਬਾਰ ਨੇ ਉਹਨਾਂ ਦਾ ਪੱਖ ਛਾਪਿਆ? ਇਹ ਮੀਡੀਆ ਦੀ ਸਿਧਾਂਤਕ ਨਲਾਇਕੀ ਆ, ਕਿਉਂਕਿ ਪਰਚਾ ਹੋ ਜਾਣਾ ਇਹ ਦੁਨੀਆ ਦਾ ਆਖਰੀ ਸੱਚ ਨਹੀਂ ਹੁੰਦਾ ਗੁਰਪ੍ਰੀਤ ਜੀ।
ਜੀ।
ਜੇ ਇਸ ਨੂੰ ਸੱਚ ਮੰਨ ਲਿਆ ਜਾਵੇ ਤੇ ਪਰਚੇ ਤੇ ਕੇਜਰੀਵਾਲ ਸਾਹਿਬ ਤੋਂ ਲੈ ਕੇ ਭਗਵੰਤ ਮਾਨ ਹੋਰਾਂ ਤੱਕ ਵੀ ਨੇ
ਜੀ।
ਕੇਸ ਨੇ, ਭਗਵੰਤ ਮਾਨ ਹੋਰਾਂ ਤੇ ਖੁਦ ਤੇ ਕੇਸ ਨੇ, ਚਾਹੇ ਉਹ ਮਾਣਹਾਨੀ ਦੇ ਜਾਂ ਹੋਰ ਦੂਜੇ ਤੀਜੇ ਹੋ ਸਕਦੇ ਆ। ਉਹ ਕਹਿਣ ਦਾ ਮਤਲਬ ਇਹ ਆ ਕਿ ਘੱਟੋ ਘੱਟ ਜਦੋਂ ਇਸ ਤਰ੍ਹਾਂ ਦਾ ਡਿਸਪਿਊਟਡ ਮਾਮਲਾ ਹੋਵੇ, ਸਾਡੇ ਬੰਦਿਆਂ ਨੇ ਦਿਮਾਗ ਵਰਤਣਾ ਹੀ ਜਿਹੜਾ ਬੰਦ ਕਰ ਦਿੱਤਾ ਹੈ। ਹਾਂ, ਵਰਤਿਆ ਜਾਂਦਾ ਹੈ ਕਿ ਕਿਸੇ ਨੂੰ ਥੱਲੇ ਕਿਵੇਂ ਲਾਉਣਾ ਹੈ, ਕਿਸੇ ਦੀਆਂ ਲੱਤਾਂ ਕਿਸ ਤਰ੍ਹਾਂ ਖਿੱਚਣੀਆਂ ਨੇ, ਕਿਸੇ ਦਾ ਨੁਕਸਾਨ ਕਿਸ ਤਰ੍ਹਾਂ ਕਰਨਾ, ਇਹਨਾਂ ਚੀਜ਼ਾਂ 'ਚ ਸਾਡੇ ਦਿਮਾਗ ਜ਼ਿਆਦਾ ਚੱਲਣ ਡੈ ਪਏ ਆ। ਤੁਸੀਂ ਇੱਦਾਂ ਕਰੋ, ਬੜਾ ਸਿੰਪਲ ਫੰਡਾ ਹੁੰਦਾ ਹੈ, ਜਦੋਂ ਕੋਈ ਇੱਦਾਂ ਦੀ ਗੱਲ ਕਰਦਾ ਹੈ ਤਾਂ ਤੁਸੀਂ ਚੁੱਪ ਕਰਕੇ ਉਹਦਾ ਐਫੀਡੈਵਿਟ ਕੱਢੋ। ਮੈਂ ਪਹਿਲਾਂ ਬੀਬੀ ਸ਼ੀਨਾ ਦਾ ਐਫੀਡੈਵਿਟ ਕੱਢਿਆ।
ਜੀ।
ਐਫੀਡੈਵਿਟ ਜਿਹੜਾ ਚੁਣਾਵੀ ਐਫੀਡੈਵਿਟ ਹੈ, ਉਹ ਤੇ 90 ਲੱਖ ਦੇ ਸਾਰੇ ਐਸੈਟਸ ਦੱਸਦਾ ਇਹਦੇ ਬੀਬੀ ਦੇ 90 ਲੱਖ ਦੇ ਟੋਟਲ ਲਾਇਬਿਲਿਟੀਜ਼ ਲਗਭਗ 20 ਲੱਖ। ਤਾਂ ਪੈਸਾ ਕਿੰਨਾ ਕਹਿ ਰਹੇ ਕਿ 50 ਲੱਖ ਲਾਇਆ ਅਸੀਂ ਨੂੰਹ ਤੇ ਆਪੀ ਤੇ। ਸਵਾਲ ਤੇ ਪਹਿਲਾਂ ਇਹ ਮੰਨਣਾ ਚਾਹੀਦਾ ਕਿ 2022 ਦੇ ਹਲਫੀਆ ਬਿਆਨ ਦੇ ਮੁਤਾਬਕ 90 ਲੱਖ ਦੀ ਤੇ ਕੁੱਲ ਤੁਹਾਡੇ ਕੋਲ ਅਸਾਸੇ ਨੇ, ਪ੍ਰਾਪਰਟੀ ਸਭ ਕੁਝ ਪਾ ਕੇ, ਸੋਨਾ ਵਗੈਰਾ ਸਭ ਕੁਝ ਪਾ ਕੇ, ਤੇ ਪੈਸਾ ਲਾ ਰਹੇ ਤੁਸੀਂ 50 ਲੱਖ। ਔਰ ਉਹ ਵੀ 2014 ਦੇ ਵਿੱਚ ਇਹ ਸ਼ਾਦੀ ਹੁੰਦੀ ਹੈ ਜੀ, ਤੁਸੀਂ ਹਿਸਾਬ ਲਾ ਲਓ। ਉਸ ਤੋਂ ਬਾਅਦ ਉਹ ਆਸਟ੍ਰੇਲੀਆ ਜਾਂਦੇ ਨੇ, ਕਿ ਉਦੋਂ ਇੰਨਾ ਪੈਸਾ 50 ਲੱਖ ਰੁਪਈਆ, ਜਿਹਦੇ ਕੋਲ ਪ੍ਰਾਪਰਟੀ ਸਾਰੀ ਕੁੱਲ ਮਿਲਾ ਕੇ ਸਭ ਗਹਿਣਾ ਗੱਟਾ ਪਾ ਕੇ ਤੇ ਇਹ ਆ ਤੇ 50 ਲੱਖ ਰੁਪਈਆ ਕਿੱਥੋਂ ਲਾਏਗਾ? ਬੜਾ ਵੱਡਾ ਸਵਾਲ ਹੈ, ਬਹੁਤ ਵੱਡਾ ਸਵਾਲ ਹੈ ਜੀ। ਦੂਜੀ ਗੱਲ, ਇਹਨਾਂ ਦੇ ਮੁਤਾਬਕ ਕਿ ਬਈ ਅਸੀਂ ਪੈਸਾ ਲਾਇਆ, ਜਦ ਕਿ ਕੁੜੀ ਵਾਲੇ ਕਹਿੰਦੇ ਆ ਕਿ 3 ਲੱਖ ਰੁਪਈਆ ਇਹਨਾਂ ਨੇ ਪਹਿਲਾਂ ਬਿਜ਼ਨਸ ਕਰਾਉਣ ਦੇ ਨਾਮ ਤੇ ਮੁੰਡੇ ਨੂੰ ਉਦੋਂ ਲਿਆ, ਸਾਡੇ ਕੋਲ state bank of India the record ਆ। ਫਿਰ ਉਸ ਤੋਂ ਬਾਅਦ ਕਿਉਂਕਿ ਕੁੜੀ ਦਾ ਜਿਹੜਾ ਪਿਤਾ ਹੈ, ਕੁੜੀ ਦਾ ਪਿਤਾ ਇੱਕ ਬੈਂਕ ਦੇ ਵਿੱਚ ਉਹ ਰਿਟਾਇਰਡ ਹੈ, ਉਹ ਕਹਿੰਦਾ ਕਿ ਮੇਰੀਆਂ FDs ਵਗੈਰਾ ਜਿਹੜੀਆਂ ਸੀ ਉਹ ਉਸ ਬੈਂਕ 'ਚ ਸੀ, ਉਹ ਤੁੜਵਾ ਕੇ SBI 'ਚ ਲਿਆਂਦੀਆਂ, ਫਿਰ ਫੰਡ ਸ਼ੋਅ ਕੀਤੇ ਗਏ ਅਤੇ ਇਸ ਤੋਂ ਇਲਾਵਾ ਸਾਰੀ ਫੀਸ ਸਾਡੇ ਵੱਲੋਂ ਭਰੀ ਗਈ ਅਤੇ ਜਾਣ ਵੇਲੇ ਇਸ ਜੋੜੇ ਨੂੰ $4000 ਵੀ ਦਿੱਤਾ ਸੀ।
ਜੀ।
ਫਿਰ ਇਹ ਉੱਥੇ ਜਾ ਕੇ ਟਰੱਕ ਚਲਾਉਂਦਾ ਰਿਹਾ ਮੁੰਡਾ। ਤੇ ਜਿੱਥੋਂ ਤੱਕ ਦੋ ਬੱਚੇ ਵੀ ਹੋਏ, ਦੋ ਬੱਚਿਆਂ ਤੋਂ ਹੀ ਰੌਲਾ ਪਿਆ ਕਿਉਂਕਿ ਇਹ ਚਾਹੁੰਦੇ ਸਨ ਕਿ ਬੱਚੇ ਇੰਡੀਆ ਦੇ ਵਿੱਚ ਰਹਿਣ ਬੇਸਿਕਲੀ ਤੇ ਉਹ ਉੱਥੇ ਕੰਮ ਕਰਨ। ਤੇ ਜਿਹੜੀ ਲੜਕੀ ਸੀ ਉਹਨੇ ਆਖਿਆ ਮੈਂ ਬੱਚਿਆਂ ਤੋਂ ਬਗੈਰ ਕੀ ਕਰੂੰਗੀ ਭਾਈ, ਬੱਚੇ ਜੋੜੇ ਸਨ, ਮੈਂ ਤੁਹਾਨੂੰ ਇਹ ਵੀ ਦੱਸ ਦਿਆਂ।
ਜੀ।
ਅੱਛਾ, ਇਸ ਤੋਂ ਬਾਅਦ ਅਗਲਾ ਪੁਆਇੰਟ ਆ ਜਾਂਦਾ PR ਦਾ, ਕਿ ਉਹਨੇ PR ਚੋਂ ਨਾਂ ਕਟਵਾ ਦਿੱਤਾ ਜੀ ਫਲਾਂ ਟਮਕਾ। ਮੈਂ ਪਤਾ ਕੀਤਾ ਫਿਰ ਬਾਅਦ ਦੇ ਵਿੱਚ ਕਿ ਉਹ ਕੁੜੀ ਤਾਂ ਖੁਦ ਵੀ PR ਨਹੀਂ ਹਾਲੇ ਤੱਕ।
ਜੀ।
ਤੇ ਜਿਹੜਾ ਰੌਲਾ ਪਿਆ ਅਸਲ ਦੇ ਵਿੱਚ ਆਸਟ੍ਰੇਲੀਆ ਦੇ ਜਿਹੜੇ ਕਾਇਦੇ ਕਾਨੂੰਨ ਨੇ ਬੜੇ ਸਖਤ ਨੇ, ਉਹਦੇ ਵਿੱਚ ਅੱਗੇ ਇੱਕ ਗੱਲ ਹੋਈ ਆ ਗੁਰਪ੍ਰੀਤ ਕਿ ਮਸਲਾ ਵਿਗੜਿਆ ਇਸ ਗੱਲ ਤੋਂ ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਇੱਕ ਦਿਨ ਰੌਲਾ ਪਿਆ, ਦੋਵੇਂ ਜਦੋਂ ਝਗੜੇ ਤੇ ਮੁੰਡੇ ਨੇ ਗਲ ਗੁਲ ਘੁੱਟਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਉਹ ਕੁੜੀ ਨੇ ਪੁਲਿਸ ਕਾਲ ਕਰ ਦਿੱਤੀ ਤੇ ਤੁਹਾਨੂੰ ਪਤਾ ਆਸਟ੍ਰੇਲੀਆ ਦੇ ਵਿੱਚ ਜਦੋਂ ਡੋਮੈਸਟਿਕ ਵਾਇਲੈਂਸ ਨੂੰ ਲੈ ਕੇ ਪੁਲਿਸ ਕੇਸ ਬਣ ਜਾਵੇ ਤਾਂ ਕੁਝ ਚੀਜ਼ਾਂ ਹੋ ਜਾਂਦੀਆਂ। ਉਸ ਮੁੰਡੇ ਨੂੰ ਰੈਸਟ੍ਰਿਕਟਡ ਕੀਤਾ ਗਿਆ ਪਹਿਲਾਂ ਤਾਂ ਉਸ ਏਰੀਏ 'ਚ ਵੜਨ ਤੋਂ, ਫਿਰ ਉਸ ਤੋਂ ਬਾਅਦ PR ਵਾਲਾ ਮੈਟਰ ਜਿਹੜਾ ਉਹ ਲਮਕ ਗਿਆ।
ਜੀ।
ਐਸਾ ਕੁੜੀ ਵਾਲਿਆਂ ਨੇ ਦੱਸਿਆ, ਬਹੁਤ ਲੰਮੀ ਚੌੜੀ ਵਾਰਤਾ ਦੱਸੀ ਆ, ਮੇਰੇ ਨਾਲ ਗੱਲ ਕੀਤੀ ਉਹਨਾਂ ਨੇ ਬਕਾਇਦਾ। ਉਹ ਕਹਿੰਦੇ ਸਾਡਾ ਕੋਈ ਪੱਖ ਸੁਣਦਾ ਹੀ ਨਹੀਂ। ਤੇ ਮੈਂ ਕਿਹਾ ਜੀ ਕਿਹਨੇ ਸੁਣਨਾ, ਜ਼ੋਰਾਵਰ ਦਾ ਸਤੀ ਵੀ 100 ਆ। ਤੋ ਇਸ ਕਰਕੇ ਮੈਂ ਇਹ ਨਹੀਂ ਕਹਿੰਦਾ ਕਿ ਉਹ ਸੱਚਾ ਹੈ ਉਹ ਸੱਚਾ ਹੈ। ਸਾਡਾ ਫਰਜ਼ ਹੈ ਪੱਤਰਕਾਰਾਂ ਦਾ, ਸਾਡਾ ਫਰਜ਼ ਹੈ ਬਤੌਰ ਮੀਡੀਆ ਕਿ ਅਸੀਂ ਦੂਸਰਾ ਪੱਖ ਵੀ ਲੋਕਾਂ ਦਾ ਨਾਲ ਲੈ ਕੇ ਚੱਲੀਏ। ਅਸੀਂ ਦੂਸਰਾ ਪੱਖ ਤੇ ਪਿੱਛੇ ਹੀ ਛੱਡ ਕੇ ਆ ਰਹੇ ਹਾਂ। ਤੋ ਬਹਰਹਾਲ ਅਸੀਂ ਤੇ ਇਹ ਗੱਲ ਕਹਿੰਦੇ ਆ ਕਿ ਭਾਈ ਸੱਚਾ ਕੌਣ ਆ, ਝੂਠਾ ਕੌਣ ਆ, ਇਹਦਾ ਫੈਸਲਾ ਤੇ ਹੁਣ ਕੋਰਟ ਕਰੇਗਾ। ਪਰ ਜੋ ਸਰਕਾਰ ਹੈ ਉਹਨੂੰ ਘੱਟੋ ਘੱਟ ਇਹ ਤੇ ਵੇਖਣਾ ਚਾਹੀਦਾ ਹੈ ਨਾ ਕਿ ਭਾਈ ਤੁਹਾਡਾ ਕੋਈ ਵਿਧਾਇਕ ਵਿਧਾਇਕਾ ਕਿਸੇ ਦੇ ਨਾਲ ਵਧੀਕੀ ਤੇ ਨਾ ਕਰ ਰਿਹਾ, ਵਧੀਕੀ ਤਾਂ ਨਹੀਂ ਕਰ ਰਿਹਾ। ਇਹ ਜ਼ਰੂਰੀ ਹੁੰਦਾ ਵੇਖਣਾ।
ਜੀ।
ਇਸ ਕਰਕੇ ਅਸੀਂ ਤੇ ਗੁਜ਼ਾਰਿਸ਼ ਕਰਦੇ ਹਾਂ ਇਹਨਾਂ ਨੂੰ ਕਿ ਭਾਈ ਜਾਂਚ ਪੜਤਾਲ ਜਿਹੜੀ ਹੈ ਉਹ ਬੜੀ ਨਿਰਪੱਖ ਹੋਣੀ ਚਾਹੀਦੀ ਹੈ। ਪਰ ਇਸ ਮਾਮਲੇ ਦੇ ਵਿੱਚ ਕੁੜੀ ਵਾਲਿਆਂ ਦੇ ਦੋਸ਼ ਆ ਕਿ ਜਿਹੜਾ ਇਹਨਾਂ ਨੇ ਕੇਸ ਦਰਜ ਕਰਵਾਇਆ ਉਹਦੇ ਕਹਿੰਦੇ ਆ ਕਿ 2022 ਕਿ 24, ਹੁਣ ਮੈਨੂੰ ਐਗਜ਼ੈਕਟ ਸੰਨ ਯਾਦ ਨਹੀਂ, ਕਿ ਉਸ ਤੋਂ ਬਾਅਦ ਸਾਡਾ ਜਿਹੜਾ ਰੌਲਾ ਪਿਆ ਲਾਸਟ, ਅਸੀਂ ਉਦੋਂ ਤੋਂ ਲੈ ਕੇ ਅੱਜ ਤੱਕ ਇਹਨਾਂ ਦੇ ਘਰ ਨਹੀਂ ਗਏ, ਬਲਕਿ ਇਹਨਾਂ ਨੇ ਉਸ ਤੋਂ ਬਾਅਦ MLA ਬਣ ਕੇ ਤੇ ਸਾਨੂੰ ਉਦੋਂ ਤੋਂ ਹੀ ਪਰੇਸ਼ਾਨ ਕਰਨਾ ਸ਼ੁਰੂ ਕੀਤਾ, ਐਸੇ ਉਹਨਾਂ ਦੇ ਕਥਿਤ ਦੋਸ਼ ਨੇ।
ਜੀ ਜੀ, ਇਸ ਤੋਂ ਅੱਗੇ ਚੱਲੀਏ ਤਾਂ ਅੱਜ ਜਥੇਦਾਰ ਗੜਗੱਜ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਕਿਸ ਮੁਤੱਲਕ ਸੀ, ਕੀ ਨੇ ਇਸ ਦੇ ਮੁੱਖ ਅੰਸ਼?
ਦੇਖੋ, ਗੜਗੱਜ ਸਾਹਿਬ ਦੀ ਜਿਹੜੀ ਪ੍ਰੈਸ ਕਾਨਫਰੰਸ ਸੀਗੀ, ਜਦੋਂ ਮੈਨੂੰ ਮਤਲਬ ਕਿ ਇਹ ਅਲਰਟ ਮਿਲਿਆ ਨਿਊਜ਼ ਦਾ ਕਿ ਗੜਗੱਜ ਸਾਹਿਬ ਪੀਸੀ ਕਰ ਰਹੇ ਨੇ, ਤੇ ਮੇਰੇ ਮੱਥੇ ਦੇ ਵਿੱਚ ਇੱਕ ਗੱਲ ਜਿਹੜੀ ਠਣਕੀ ਕਿ ਕੀ ਗੜਗੱਜ ਸਾਹਿਬ ਮੁੱਖ ਮੰਤਰੀ ਦੀ ਵੀਡੀਓ ਦੇ ਸਬੰਧ ਦੇ ਵਿੱਚ, ਉਹ ਕਥਿਤ ਵੀਡੀਓ ਜਿਹੜੀ ਸੀ, ਕੀ ਉਹਦੇ ਵਿੱਚ ਕੋਈ ਰਿਪੋਰਟ ਲੈ ਕੇ ਆ ਰਹੇ? ਤੁਹਾਨੂੰ ਯਾਦ ਹੋਣਾ ਕਿ ਇਹਨਾਂ ਨੇ ਪਿੱਛੇ ਜਦੋਂ ਇਹ ਪ੍ਰੈਸ ਵਾਰਤਾ ਕੀਤੀ ਸੀ ਤੇ ਕਿਹਾ ਸੀਗਾ ਕਿ ਭਾਈ ਅਸੀਂ ਇਹਦੀ ਜਾਂਚ ਪੜਤਾਲ ਨਹੀਂ, ਉਦੋਂ ਸ਼ਾਇਦ ਪ੍ਰੈਸ ਕਾਨਫਰੰਸ ਨਹੀਂ ਸੀ ਕੀਤੀ, ਇਹਨਾਂ ਨੇ ਸਿੱਧੇ ਰੂਪ 'ਚ ਕਹਿ ਲਓ ਕਿ ਸੈਕਟਰੀਏਟ ਜਿਹੜਾ ਹੈ ਉਹਦੇ ਜ਼ਰੀਏ ਖਬਰ ਲਵਾਈ ਸੀ। ਹੁਣ ਮੈਨੂੰ ਯਾਦ ਨਹੀਂ ਐਗਜ਼ੈਕਟ, ਸੌਰੀ ਇਸ ਗੱਲ ਦੀ ਮੈਂ ਮਾਫੀ ਮੰਗਦਾ, ਪਰ ਇਹ ਬਿਆਨ ਸੀਗਾ ਉਸ ਟਾਈਮ, ਕਹਿ ਲਓ ਕਿ ਗੱਲਬਾਤ ਹੋਈ ਸੀ ਕਿ ਅਸੀਂ ਬਈ ਲੈਬਾਂ ਦੇ ਜ਼ਰੀਏ ਇਹਦੀ ਜਾਂਚ ਪੜਤਾਲ ਕਰਵਾਵਾਂਗੇ। ਤੇ ਮੈਨੂੰ ਇਹ ਤਾਂ ਲੱਗਿਆ ਗੁਰਪ੍ਰੀਤ ਜੀ ਕਿ ਹੋ ਸਕਦਾ ਹੈ ਕਿ ਜਿਹੜਾ ਉਹ ਪਿਛਲੇ ਦਿਨੀ ਬਈ ਇਹ ਫੈਸਲਾ ਲਿਆ ਗਿਆ ਸੀਗਾ ਕਿ ਮੁੱਖ ਮੰਤਰੀ ਦੀ ਕਥਿਤ ਵੀਡੀਓ ਜਿਹੜੀ ਆ ਉਹਦੇ ਵਿੱਚ ਬਈ ਇੱਦਾਂ ਨਜ਼ਰ ਆਉਂਦਾ ਕਿ ਸ਼ਾਇਦ ਕੋਈ ਜਾਂਚ ਪੜਤਾਲ ਦਾ ਸਿੱਟਾ ਨਿਕਲਿਆ ਹੋਵੇ, ਤਾਂ ਉਹ ਇਹ ਦੱਸਣ ਜਾ ਰਹੇ ਆ। ਪਰ ਬਾਅਦ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਉਹਦਾ ਲੱਭੋ ਲੁਬਾਬ ਜੇ ਆਪਾਂ ਵੇਖੀਏ ਉਹ ਬਿਲਕੁਲ ਇੱਕ ਵੱਖਰਾ ਸੀਗਾ। ਲੱਭੋ ਲੁਬਾਬ ਇਹ ਸੀਗਾ ਕਿ ਭਾਈ ਜੋ SIT ਪਾਵਨ ਸਰੂਪਾਂ ਦੇ ਮਾਮਲਿਆਂ ਲਈ ਬਣਾਈ ਗਈ ਆ, ਉਸ SIT ਦੇ ਵਿੱਚ ਜਿਹੜੇ ਪੂਰਨ ਗੁਰਸਿੱਖ ਆ, ਅੰਮ੍ਰਿਤਧਾਰੀ ਪੁਲਿਸ ਅਧਿਕਾਰੀ ਆ, ਉਹ ਸ਼ਾਮਲ ਕੀਤੇ ਜਾਣੇ ਚਾਹੀਦੇ ਆ, ਨਾ ਕਿ ਦੂਸਰੇ। ਇਹ ਵੀ ਇੱਕ ਵੱਡਾ ਹੋ ਗਿਆ ਮਾਮਲਾ। ਇਹਦੇ ਵਿੱਚ ਹੁਣ ਦੇਖੋ ਸਰਕਾਰ ਇਹ ਗੱਲ ਮੰਨਦੀ ਹੈ ਕਿ ਨਹੀਂ, ਇਹ ਤੇ ਹੁਣ ਸਰਕਾਰ ਦੱਸੇਗੀ, ਪਰ SIT ਜਿਹੜੀ ਆ ਉਹ ਤੇ ਆਪਦਾ ਕੰਮ ਕਾਰ ਸ਼ੁਰੂ ਕਰ ਚੁੱਕੀ ਆ। ਹੁਣ ਉਸ SIT ਤੇ ਤਾਂ ਤੁਹਾਨੂੰ ਪਤਾ ਹੀ ਆ ਕਿੱਡਾ ਪੰਗਾ ਪਿਆ, ਰੇੜਕਾ ਪਿਆ ਬੀਤੇ ਦਿਨ, ਯਾਦ ਆ ਤੁਹਾਨੂੰ ਕਿ DGP ਦੇ ਦਫ਼ਤਰ ਦੇ ਵਿੱਚ ਅਕਾਲੀ ਦਲ ਦੀ ਕੋਰ ਕਮੇਟੀ ਚਲੇ ਗਈ ਸੀ। ਉਹ ਉਸੇ SIT ਦੇ ਮੱਦੇਨਜ਼ਰ ਸੀਗੀ ਨਾ। SIT ਦਾ ਕੰਮਕਾਰ ਜਿਹੜਾ ਸੀਗਾ ਉਸੇ ਨੂੰ ਹੀ ਤਾਂ ਲੈ ਕੇ ਉਹਨਾਂ ਨੇ ਰੋਸ ਕੀਤਾ ਸੀ। ਰੋਸ ਹੀ ਐਵੇਂ ਹੀ ਹੋਇਆ ਸੀਗਾ ਕਿ ਭਾਈ ਇਹ ਪਾਵਨ ਸਰੂਪਾਂ ਦੇ ਮਾਮਲੇ 'ਚ ਕੰਮ ਕਰਨ ਵਾਲੀ SIT ਜਿਹੜੀ ਆ ਉਹ ਹੁਣ ਸੁਖਬੀਰ ਸਿੰਘ badal ਦੇ ਬਿਜ਼ਨਸ ਖੰਗਾਲ ਰਹੀ ਆ। ਤਾਂ ਇੰਟਰਸਟਿੰਗ ਹੈ ਕਿ ਜਿਹੜੀ SIT ਤੇ ਅਕਾਲੀ ਦਲ badal ਬੜੇ ਬੜੇ ਦੋਸ਼ ਲਾ ਚੁੱਕਾ, ਕੀ ਉਸ SIT ਨੂੰ ਹੁਣ ਚੱਲਦੀ ਜਾਂਚ ਦੇ ਵਿੱਚ ਬਦਲਿਆ ਜਾਊਗਾ? ਪਰ ਮੈਨੂੰ ਲੱਗਦਾ ਕਿ ਸਰਕਾਰ ਇਸ ਤਰ੍ਹਾਂ ਦੀ ਮੰਗ ਜਿਹੜੀ ਹੈ ਉਹ ਇਹਨਾਂ ਦੀ ਪੂਰੀ ਨਹੀਂ ਕਰੇਗੀ। ਉਧਰ ਕੋਹਲੀ ਨੂੰ ਇਹਨਾਂ ਨੇ ਜਿਹੜਾ ਪ੍ਰੋਡਕਸ਼ਨ ਵਾਰੰਟ ਹੁੰਦਾ ਉਹਦੇ ਤੇ ਲਿਆਂਦਾ ਸੀਗਾ, ਤਾਂ ਫਿਲਹਾਲ ਉਹਦਾ ਉਹ ਰਿਮਾਂਡ ਵੀ ਖਤਮ ਹੋ ਗਿਆ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਇਹ ਵੀ ਇੱਕ ਸੱਜਰੀ ਕਹਿ ਸਕਦੇ ਹਾਂ ਕਿ ਅਪਡੇਸ਼ਨ ਹੈ ਇਸ ਮਾਮਲੇ 'ਚ।
ਜੀ, ਤੇ ਉਧਰ ਕਲਾਸਰੂਮ ਦੇ ਵਿੱਚ ਲਾਈਵ ਮਰਡਰ ਤੇ ਫਿਰ ਖੁਦ ਨੂੰ ਗੋਲੀ ਮਾਰ ਲਈ, ਇੱਕ ਵੀਡੀਓ ਬੜੀ ਚੱਲ ਰਹੀ ਹੈ ਸੋਸ਼ਲ ਮੀਡੀਆ, ਜਿੰਨੀ ਵਾਰ ਸਕਰੋਲ ਕਰਦੇ ਆ ਬਾਰ-ਬਾਰ ਉਹ CCTV footage ਸਾਹਮਣੇ ਆ ਰਹੀ ਹੈ। ਇਹ ਕੀ ਹਾਲਾਤ ਬਣਦੇ ਜਾ ਰਹੇ ਨੇ ਜੀ ਪੰਜਾਬ ਦੇ?
ਦੇਖੋ, ਹਾਲਾਤ ਤੇ ਜਿਸ ਤਰ੍ਹਾਂ ਦੇ ਹੈਗੇ ਆ ਉਹ ਬੜੇ ਖਤਰਨਾਕ ਨੇ। ਹੁਣ ਇਹ ਤਰਨਤਾਰਨ ਦੇ ਕਿਸੇ ਲਾਅ ਦੇ ਸੰਸਥਾਨ ਦੇ ਵਿੱਚ ਲਾਅ ਦਾ ਜਿਹੜਾ ਕਾਲਜ ਹੈ, ਸ਼ਾਇਦ ਲਾਅ ਦਾ ਮਤਲਬ ਕਿ ਜਿੱਥੇ ਵਕਾਲਤ ਕਰਦੇ ਨੇ ਬੱਚੇ, ਵਕਾਲਤ ਦੀ ਪੜ੍ਹਾਈ, ਸੌਰੀ, ਵਕਾਲਤ ਦੀ ਪੜ੍ਹਾਈ ਕਰਦੇ ਨੇ, ਇਹ ਉੱਥੇ ਦੀ ਵੀਡੀਓ ਹੈ ਜਿਹੜੀ ਕਲਾਸਰੂਮ ਦੀ ਹੈ। ਸਵੇਰੇ ਸਵੇਰੇ ਮਤਲਬ ਉਹ ਮੁੰਡਾ ਆਉਂਦਾ, ਉਹਦੀ ਪਿੱਠ ਤੇ ਪਹਿਲਾਂ ਬੈਗ ਪਾਇਆ ਹੁੰਦਾ, ਫਿਰ ਉਹ ਕੁੜੀ ਨੂੰ ਪਿੱਛੇ ਲੈ ਕੇ ਜਾਂਦਾ, ਕੋਈ ਗੱਲਬਾਤ ਹੁੰਦੀ ਆ ਹਲਕੀ ਜਿਹੀ, ਇੱਕ ਕੁੜੀ ਹੋਰ ਆ, ਉਹ ਫਿਰ ਭੌਂਦਾ ਹੈ ਤੇ ਮੁੜ ਕੇ ਲੋਡਡ ਪਿਸਟਲ ਕੱਢਦਾ, ਕੁੜੀ ਨੂੰ ਸ਼ੂਟ ਕਰਦਾ, ਸਿਰ 'ਚ ਗੋਲੀ ਮਾਰਦਾ ਤੇ ਮੁੜ ਕੇ ਅੱਖ ਦੇ ਫੁਰਕਾਰੇ ਦੇ ਨਾਲ ਆਪਣੀ ਖੋਪੜੀ 'ਚ ਗੋਲੀ ਮਾਰਦਾ ਤੇ ਉੱਥੇ ਫੌਤ ਹੋ ਜਾਂਦਾ ਹੈ। ਜਿਹੜੀ ਦੂਜੀ ਕੁੜੀ ਸੀਗੀ ਨਾਲ ਵਾਲੀ, ਉਹ ਬਚ ਗਈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਰੀ ਕਲਾਸ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਇਹ ਖੂਨੀ ਕਾਂਡ ਹੋਇਆ, ਇਹਨੇ ਕਈ ਸਵਾਲ ਖੜੇ ਕੀਤੇ ਨੇ। ਪਹਿਲਾ ਸਵਾਲ ਕਿ ਉਸ ਬੱਚੀ ਦਾ ਕਤਲ ਕਿਉਂ ਕੀਤਾ ਗਿਆ? ਦੱਸਦੇ ਹਨ, ਦਾਅਵਾ ਹੈ ਕਿ ਜਿਹੜਾ ਇਸ ਕਤਲ ਦੇ ਪਿੱਛੇ ਕਾਰਨ ਆ, ਕਾਰਨ ਇਹ ਆ ਕਿ ਉਹ ਵਨ ਸਾਈਡਡ ਪਿਆਰ ਕਰਦਾ ਸੀਗਾ ਤੇ ਜਦ ਕਿ ਕੁੜੀ ਜਿਹੜੀ ਸੀ ਉਹਦੀ ਅੰਗੇਜਮੈਂਟ ਹੋ ਗਈ ਸੀ ਤੇ ਉਹ ਇਹਨਾਂ ਚੱਕਰਾਂ 'ਚ ਪੈਣਾ ਨਹੀਂ ਸੀ ਚਾਹੁੰਦੀ। ਦੂਜੀ ਗੱਲ, ਹੁਣ ਇਹਦੇ ਵਿੱਚ ਇੱਕ ਮਸਲਾ ਆ ਜਾਏਗਾ ਸਮਾਜਿਕ ਪੱਖ ਤੋਂ ਕਿ ਕੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਕਾਲਜ ਨੇ ਜਾਂ ਯੂਨੀਵਰਸਿਟੀਆਂ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਕੀ ਅਸੀਂ ਇਸ ਪੱਖ ਤੋਂ ਕਦੇ ਤਿਆਰ ਕਰਨ ਦਾ ਯਤਨ ਕੀਤਾ ਹੈ ਕਿ ਜ਼ਿੰਦਗੀ 'ਚ ਹੋ ਸਕਦਾ ਕਿ ਤੁਸੀਂ ਕਿਸੇ ਨੂੰ ਸਿਲੈਕਟ ਕਰ ਲਓ ਪਰ ਦੂਜਾ ਤੁਹਾਨੂੰ ਰਿਜੈਕਟ ਕਰ ਦੇਵੇ? ਕੀ ਉਹ ਜਿਹੜਾ ਰਿਜੈਕਸ਼ਨ ਦਾ ਅਧਿਕਾਰ ਹੈ ਕਿਸੇ ਕੋਲ ਵੀ, ਤੁਸੀਂ ਕਿਸੇ ਨੂੰ ਚਾਹ ਸਕਦੇ ਹੋ, ਪਿਆਰ ਕਰ ਸਕਦੇ ਹੋ, ਪ੍ਰੇਮ ਕਰ ਸਕਦੇ ਹੋ, ਇਜ਼ਹਾਰ ਕਰ ਸਕਦੇ ਹੋ, ਪਰ ਉਹ ਸਵੀਕਾਰਨਾ ਜਾਂ ਨਕਾਰਨਾ ਉਹ ਅਗਲੇ ਦਾ ਹੱਕ ਹੈ, ਅਧਿਕਾਰ ਹੈ। ਕੀ ਕਦੇ ਅਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਸਿੱਖਿਆਵਾਂ ਦੇ ਪਾਵਾਂਗੇ? ਤੀਜੀ ਗੱਲ ਜਿਹੜੀ ਇਹਦੇ ਵਿੱਚ ਬੜੀ ਮਹੱਤਵਪੂਰਨ ਆ, ਕੀ ਉਹ ਪਿਸਟਲ ਲਾਇਸੈਂਸੀ ਆ? ਜੇ ਲਾਇਸੈਂਸੀ ਆ ਤਾਂ ਫਿਰ ਇਹ ਕੱਢ ਕਿਉਂ ਲਿਆ? ਜੇ ਇਹਦੇ ਮਾਂ ਪਿਓ ਦੇ ਨਾਮ ਆ ਤੇ ਜਾਂ ਕਿਉਂਕਿ ਇਹਦੇ ਆਪ ਦੇ ਨਾਮ ਤੇ ਬਣ ਹੀ ਨਹੀਂ ਸਕਦਾ ਮੇਰੇ ਖਿਆਲ ਦੇ ਨਾਲ, ਕਿਉਂਕਿ ਉਮਰ ਛੋਟੀ ਆ। ਤੇ ਦੂਜੀ ਗੱਲ, ਜੇ ਇਹ ਨਜਾਇਜ਼ ਆ ਤਾਂ ਫਿਰ ਸਾਡੇ ਬੱਚੇ ਇਸ ਤਰ੍ਹਾਂ ਜਿਹੜੇ ਸਕੂਲ ਕਾਲਜਾਂ 'ਚ ਪੜ੍ਹਦੇ, ਯੂਨੀਵਰਸਿਟੀਆਂ 'ਚ ਪੜ੍ਹਦੇ ਆ, ਜੇ ਨਜਾਇਜ਼ ਅਸਲੇ ਤੱਕ ਉਹਨਾਂ ਦਾ ਐਕਸੈਸ ਇੰਨਾ ਸੌਖਾ ਆ, ਤੇ ਕੱਲ੍ਹ ਨੂੰ ਅਮਰੀਕਾ 'ਚ ਜੋ ਖਬਰਾਂ ਅਸੀਂ ਪੜ੍ਹਦੇ ਹੁੰਦੇ ਸਾਂ ਕਿ ਸਕੂਲ 'ਚ ਸ਼ੂਟ ਆਊਟ ਹੋ ਗਿਆ, ਇੱਥੇ ਸ਼ੂਟ ਆਊਟ ਹੋ ਗਿਆ, ਫਿਰ ਇਹਨਾਂ ਚੀਜ਼ਾਂ ਵਾਸਤੇ ਵੀ ਤਿਆਰ ਰਹੋ। ਕਿਉਂਕਿ ਮੈਂ ਬਹੁਤ ਪਹਿਲਾਂ ਦੀ ਕੋਈ ਗੱਲ ਜਿਹੜੀ ਕੌੜੀ ਫਿੱਕੀ ਲੱਗੇ ਲੱਗੇ ਮੈਂ ਕਰ ਦੇਣਾ, ਉਹ 4 ਸਾਲਾਂ ਨੂੰ 5 ਸਾਲਾਂ ਨੂੰ ਫਿਰ ਉਹ ਸਿਨੈਰੀਓ ਜਿਹੜਾ ਬਣ ਜਾਂਦਾ ਹੁੰਦਾ ਹੈ ਕਿ ਜੇ ਤੁਸੀਂ ਇਸ ਤਰ੍ਹਾਂ ਹਥਿਆਰਾਂ ਦੀ ਮੰਡੀ ਖੋਲ੍ਹੀ ਰੱਖੋਗੇ ਕਿ ਜਿੱਥੇ ਲਾਇਸੈਂਸ ਸਗੋਂ ਬਣਦਾ ਨਹੀਂ ਹੈ, ਭਾਵੇਂ ਕੋਈ ਥ੍ਰੈਟ ਹੈ, ਭਾਵੇਂ ਕੋਈ ਕਿੰਨੀ ਵੀ ਜ਼ਰੂਰਤ ਰੱਖਦਾ ਹੈ, ਤਾਂ ਉਹ ਤਾਂ ਤੁਸੀਂ ਹੁਣ ਦੇ ਨਹੀਂ ਰਹੇ, ਤੇ ਨਜਾਇਜ਼ ਅਸਲਾ ਜਿਹੜਾ ਉਹ ਅਥਾਹ ਮਿਲ ਰਿਹਾ, ਤਾਂ ਫਿਰ ਤੁਸੀਂ ਵੱਡੇ ਸ਼ੂਟਆਊਟਾਂ ਵਾਸਤੇ ਵੀ ਤਿਆਰ ਰਹੋ। ਬਹੁਤ ਇਹ ਗੰਭੀਰ ਵਿਸ਼ਾ ਹੈ, ਸੋਚਣ ਦਾ ਵਿਸ਼ਾ ਹੈ, ਵਿਚਾਰਨ ਦਾ ਵਿਸ਼ਾ ਹੈ। ਤੇ ਸਧਾਰਨ ਘਰ ਦੀ ਕੁੜੀ ਕਈ ਸੁਪਨਿਆਂ ਦੇ ਨਾਲ ਅੱਗੇ ਵਧ ਰਹੀ ਸੀ, ਅੱਜ ਉਹਨਾਂ ਸੁਪਨਿਆਂ ਦਾ ਵੀ ਨਾਲ ਹੀ ਕਤਲ ਹੋ ਗਿਆ।
ਜੀ ਬਿਲਕੁਲ ਬਿਲਕੁਲ, ਬੜੀ ਮਾੜੀ ਤੇ ਮੰਦਭਾਗੀ ਖਬਰ ਹੈ। ਸੋ ਉਧਰ ਕਹਿੰਦੇ ਪੀਐਮ ਕੇਅਰਸ ਫੰਡ ਜਿਹੜਾ ਹੈ ਉਹਦੇ ਤੇ ਗੱਲ ਨਹੀਂ ਕਰਨੀ ਸਦਨ ਦੇ ਅੰਦਰ, ਰੋਕ ਲੱਗ ਗਈ ਹੈ। ਇੱਧਰ ਪੰਜਾਬ ਵਾਲੇ ਵੀ ਵੈਸੇ ਪਿੱਛੇ ਪਿੱਛੇ ਤੁਰੇ ਆਉਂਦੇ ਨੇ, ਇਹਨਾਂ ਨੇ ਵੀ ਵੈਸੇ ਫਲੱਡਸ ਦੇ ਉੱਤੇ ਰਿਲੀਫ ਕਾਫੀ ਇਕੱਠਾ ਕੀਤਾ ਸੀ, ਕਹਿੰਦੇ ਗੱਲ ਤਾਂ ਉੱਤੇ ਵੀ ਨਹੀਂ ਹੁੰਦੀ।
ਉਹਦੇ ਤੇ ਤਾਂ ਹੁਣ ਇੱਕ ਮੈਨੂੰ ਮਤਲਬ ਕਿ ਪਹਿਲਾਂ ਤੇ ਇਹ ਵੇਖਣਾ ਪਏਗਾ ਕਿ ਜੇ ਇਹ ਆਉਂਦੀ RTI act ਦੇ ਤਹਿਤ, ਤਾਂ RTI ਕੀ ਕਿਸੇ ਨੇ ਪਾਈ ਅੱਜ ਤੱਕ? ਇਹ ਵੇਖਣ ਵਾਲੀ ਗੱਲ ਹੈ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਚੜ੍ਹਦੀ ਕਲਾ ਵਾਲਾ ਫੰਡ ਆ, ਪੰਜਾਬ ਚੜ੍ਹਦੀ ਕਲਾ, ਤਾਂ ਬਈ ਉਹਦੇ ਵਿੱਚ ਕਿਸੇ ਨੇ RTI ਪਾਈ ਆ?
ਜੀ।
ਵੈਸੇ ਤੇ RTI ਦਾ ਜਵਾਬ ਨਹੀਂ ਦਿੰਦੇ। ਦੂਜੀ ਗੱਲ ਕਿ ਕਿੰਨਾ ਪੈਸਾ ਆਇਆ ਇਹਨਾਂ ਨੂੰ ਤੇ ਵੈਬਸਾਈਟ ਤੇ ਜਨਤਕ ਕਰ ਦੇਣਾ ਚਾਹੀਦਾ ਸੀ। ਇਹ ਕਹਿੰਦੇ ਸੀ ਇਕੱਲੇ ਇਕੱਲੇ ਪੈਸੇ ਦਾ ਹਿਸਾਬ ਦਿਆਂਗੇ, ਉਹ ਪੈਸਾ ਕਿੱਥੇ ਲੱਗਾ ਉਹਦਾ ਵੀ ਹਿਸਾਬ ਕਿਤਾਬ ਪਾ ਦੇਣਾ। ਤੇ ਰਹੀ ਜਿਹੜੀ ਗੱਲ ਪੀਐਮ ਕੇਅਰ ਫੰਡ ਦੀ, ਇਹ ਹੈ ਇੱਕੋ ਜਿਹਾ ਹੀ ਕੰਮ ਆ। ਤਾਂ ਇਹਦੇ ਵਿੱਚ ਅੱਜ ਕਾਂਗਰਸ ਨੇ ਦਾਅਵਾ ਕੀਤਾ ਹੈ ਕਿ ਸੰਸਦ ਦੇ ਵਿੱਚ ਪੀਐਮ ਕੇਅਰ ਫੰਡ ਜਿਹੜਾ ਹੈਗਾ ਜਾਂ ਪੀਐਮ ਰਾਸ਼ਟਰੀ ਰਾਹਤ ਕੋਸ਼ ਤੇ ਰਾਸ਼ਟਰੀ ਰੱਖਿਆ ਕੋਸ਼ NDF, ਇਹਨਾਂ ਦੇ ਨਾਲ ਜੁੜੇ ਸਵਾਲ ਨਹੀਂ ਪੁੱਛੇ ਜਾ ਸਕਣਗੇ। ਤੇ ਇਹ ਡਾਇਰੈਕਸ਼ਨਸ ਜਿਹੜੀਆਂ ਉਹ ਕਹਿੰਦੇ ਕਿ ਨਰਿੰਦਰ ਮੋਦੀ ਜੀ ਦੇ ਦਫ਼ਤਰ ਨੇ ਲੋਕ ਸਭਾ ਸੈਕਟਰੀਏਟ ਨੂੰ ਦਿੱਤੀਆਂ। ਤਾਂ ਕਾਂਗਰਸ ਨੇ daily newspaper the Indian Express the report social media platform X ਤੇ ਸ਼ੇਅਰ ਕੀਤੀ ਆ ਤੇ ਦਾਅਵਾ ਕੀਤਾ ਗਿਆ ਹੈ ਕਿ ਪੀਐਮਓ ਨੇ ਲੋਕ ਸਭਾ ਸੈਕਟਰੀਏਟ ਨੂੰ ਕਿਹਾ ਕਿ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ ਕਿ ਸੰਸਦ ਦੇ ਵਿੱਚ ਕੋਈ ਵੀ ਮੈਂਬਰ ਇਹਨਾਂ ਫੰਡਸ ਤੇ ਸਵਾਲ ਨਾ ਚੁੱਕ ਸਕੇ। ਦੇਖੋ, ਗੱਲ ਹੈ, ਚਲੋ ਕਿਸੇ ਮਾਮਲੇ 'ਚ ਹੋ ਸਕਦਾ ਹੈ ਕੋਈ ਪਰਦਾ ਰੱਖਣ ਦੀ ਜ਼ਰੂਰਤ ਹੋਵੇ, ਪਰ ਪੀਐਮ ਕੇਅਰ ਫੰਡ ਦੇ ਵਿੱਚ ਇਹਦੇ 'ਚ ਬੜੀਆਂ ਤਕਨੀਕੀ ਗੱਲਾਂ ਨੇ, ਅਸੀਂ ਬਹੁਤ ਵਾਰੀ ਕੀਤੀਆਂ ਕਿ ਕਿਸ ਤਰ੍ਹਾਂ ਇਹਨਾਂ ਨੇ ਆਡਿਟ ਜਿਹੜਾ ਹੈ ਉਹ ਪ੍ਰਾਈਵੇਟ ਫਰਮ ਨੂੰ ਦਿੱਤਾ, ਪਰ ਉਸ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਕਾਰਪੋਰੇਟ ਦਾ ਹੁੰਦਾ ਹੈ ਸੋਸ਼ਲ ਸਿਕਿਉਰਿਟੀ ਵਾਲਾ ਮਤਲਬ ਕਿ ਮਸਲਾ, ਉਹ ਫੰਡ ਪਵਾਇਆ, ਸਰਕਾਰੀ ਮੁਲਾਜ਼ਮਾਂ ਦੇ ਗਲਾਂ 'ਚ ਅੰਗੂਠੇ ਦੇ ਕੇ ਮਹਿਕਮਿਆਂ ਤੋਂ ਇਹਨਾਂ ਨੇ ਪੈਸੇ ਲਏ। ਪੀਐਮ ਖੁਦ ਇਸ ਟਰਸਟ ਦੇ ਚੇਅਰਮੈਨ ਹੋਣ ਤੇ ਤੁਸੀਂ ਉਹਦੀ ਜਾਣਕਾਰੀ ਨਹੀਂ ਲੈ ਸਕਦੇ, ਇਹ ਕਮਾਲ ਦੀ ਗੱਲ ਆ। ਇਹ ਬੜੀ ਮੈਂ ਕਹੂੰਗਾ ਕਿ ਬੇਸ਼ਰਮੀ ਵਾਲੀ ਗੱਲ ਸੀਗੀ। ਤੋ ਫਿਰ ਫਿਲਹਾਲ ਜੇ ਸੰਸਦ ਦੇ ਵਿੱਚ ਵੀ ਕੋਈ ਨਹੀਂ ਪੁੱਛ ਸਕਦਾ, ਫਿਰ ਤੇ ਰੱਬ ਹੀ ਰਾਖਾ, ਫਿਰ ਤੇ ਕਹਿਣਾ ਹੀ ਕੀ ਆ।
ਜੀ ਬਿਲਕੁਲ ਬਿਲਕੁਲ। ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।